ਜੇ ਹਿਸਾਬ ਲਾਈਏ ਪਿਛਲੇ ਸੱਠ ਸਾਲਾਂ ਦਾ, ਪੱਚੀ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਪੱਚੀ ਸਾਲ ਰਹੀ ਕਾਂਗਰਸ ਦੀ, ਬਾਕੀ ਆ ਮਲੰਗਾਂ ਦੀ ਜਿਹੜੀ ਅੱਜ ਕੱਲ੍ਹ। ਹੁਣ ਤੁਸੀਂ ਦੱਸ ਦਿਓ, ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ ਕਾਂਗਰਸ ਨੇ ਆ ਬਣਾਈ ਹੈ ਪੱਚੀ ਸਾਲਾਂ 'ਚ। ਟਰੈਕਟਰਾਂ ਤੇ ਟੈਕਸ ਹੁੰਦਾ ਸੀ, ਉਹ ਵੀ ਮਾਫ ਕਰਤਾ। ਸਾਈਕਲ ਤੇ ਟੈਕਸ, ਤੁਸੀਂ ਹੈਰਾਨ ਰਹੇ ਹੋ, ਸਾਈਕਲ ਤੇ ਟੈਕਸ ਹੁੰਦਾ ਸੀ, ਕਾਂਗਰਸ ਨੇ ਲਾਇਆ ਸੀ, ਉਹ ਵੀ ਮਾਫ ਕੀਤਾ। ਪਹਿਲੇ ਐਮਐਸਪੀ ਨਹੀਂ ਹੁੰਦਾ ਸੀ ਪਹਿਲੇ, ਜਿਵੇਂ ਹੁਣ ਆਪਾਂ ਝੋਨਾ ਦੇ ਕਣ ਮੰਡੀ ਲੈ ਜਾਂਦੇ ਆ, ਪੂਰੇ ਦੇਸ਼ ਵਿੱਚ ਇਕੱਲਾ ਪੰਜਾਬ ਤੇ ਹਰਿਆਣੇ 'ਚ ਹੈ, ਹੋਰ ਕਿਤੇ ਨਹੀਂ ਹੈ। ਰਾਜਸਥਾਨ 'ਚ ਜਾ ਕੇ ਦੇਖੋ ਕੀ ਬੁਰਾ ਹਾਲ ਹੈ, ਯੂਪੀ ਜਾ ਕੇ ਦੇਖੋ। ਜੇ ਗਿਆਰਾਂ ਤਰੀਕ ਨੂੰ ਫਿਰ ਤੋਂ ਗਲਤੀ ਕਰ ਲਈ ਆ, ਇੰਨੇ ਚੰਮਲ ਜਾਣਗੇ ਇਹਨਾਂ ਨੇ ਇੱਕ ਸਾਲ ਤਾਂ ਜਿਉਣਾ, ਪਹਿਲਾਂ ਤਾਂ ਸਾਰਾ ਕੁਝ ਹੀ ਲੁੱਟ ਕੇ ਲੈ ਜਾਣਾ ਪੰਜਾਬ ਦਾ। ਤੁਹਾਡੀ ਮਾਂ ਪਾਰਟੀ ਹੈ ਆ, ਕੌਮ ਦੀ ਗਈ ਸੀ ਜਦ ਬੰਦੀ ਨੇ ਪੰਜਾਬ ਦੀ ਲੜਾਈ ਲੜੀ, ਕੌਮ ਦੀ ਲੜਾਈ ਲੜੀ। ਅੱਜ ਤੁਸੀਂ ਕਰੋ ਸਾਰਾ ਕੁਝ। ਅੱਜ ਤੋਂ ਦਸ ਸਾਲ ਦੀ ਤੁਹਾਡੀ ਪਾਰਟੀ ਦੀ, ਤੁਹਾਡੀ ਜਥੇਬੰਦੀ ਦੀ ਸਰਕਾਰ ਨਹੀਂ ਆ, ਹੁਣ ਤੁਹਾਡੇ ਸਾਹਮਣੇ ਚੀਜ਼ਾਂ ਬੀਬੀਆਂ ਬੈਠੀਆਂ। ਹੁਣ ਤੁਹਾਡੇ ਨੀਲੇ ਕਾਰਡ ਕੱਟੇ ਗਏ ਇਹਨਾਂ ਨੇ, ਹੁਣ ਤਾਂ ਨਹੀਂ ਆਟਾ ਦਾ ਲਾਉਂਦਾ।
ਕਾਹਦੇ ਵਾਸਤੇ
ਦੇਣ ਵਾਲਾ ਕੌਣ ਸੀ? ਅਕਾਲੀ ਦਲ।
ਮੈਨੂੰ ਪਤਾ ਲੱਗੇ।
ਮੈਨੂੰ ਲੱਗਦਾ ਕੋਈ ਘਰ ਨਹੀਂ ਹੋਣਾ ਜਿਹਦਾ ਕਾਰਡ ਨਾ ਬਣਿਆ ਹੋਏ ਤੇ ਹਰ ਮਹੀਨੇ ਨਹੀਂ ਆਟਾ ਦਾ ਲਾਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੀਆਂ ਸੀ। ਪਰ ਹੁਣ ਸਾਰਾ ਕੁਝ ਬੰਦ ਹੈ। ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ, ਸੱਤ ਲੱਖ ਬੱਚਿਆਂ ਨੂੰ ਅਸੀਂ ਕਾਲਜਾਂ ਨੂੰ ਮੁਫਤ ਪੜਾਏ ਐਸਸੀ ਪਰਿਵਾਰਾਂ ਦੇ, ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਖੋਲੇ ਸੀ, ਪਿੰਡਾਂ 'ਚ ਕੰਮ ਕਰਾ ਲਓ, ਸਰਕਾਰ ਜਾਣ ਦੀ ਲੋੜ ਨਹੀਂ, ਸਾਰੇ ਬੰਦ ਹੈ। ਆ ਕਿਸਾਨ ਬੈਠੇ, ਆਪਾਂ ਤਾਂ ਮੁੰਡੇ ਨਵੇਂ ਮੁੰਡਿਆਂ ਨੂੰ ਪਤਾ ਨਹੀਂ, ਪਹਿਲੇ ਬਿੱਲ ਲੱਗਦੇ ਹੁੰਦੇ ਸੀ ਟਿਊਬਲਾਂ ਦੇ, ਤੇ ਬਜ਼ੁਰਗਾਂ ਨੂੰ ਪੁੱਛੋ ਹਰ ਮਹੀਨੇ ਬਿੱਲ ਆ ਜਾਂਦਾ ਸੀ ਐਡਾ ਵੱਡਾ। ਬਜ਼ੁਰਗ ਹੁੰਦਾ ਸੀ ਨਾ ਵੱਡਾ ਬਿੱਲ। ਜੇ ਅੱਜ ਬਿੱਲ ਨਾ ਮਾਫ ਕਰਦੇ ਬਾਦਲ ਸਾਹਿਬ, ਸਵਾ ਲੱਖ ਰੁਪਇਆ ਇੱਕ ਟਿਊਬਲ ਮਗਰ ਸਾਲ ਦਾ ਤੁਹਾਨੂੰ ਟੈਕਸ ਸਮਝੋ ਦੇਣਾ ਪੈਣਾ ਸੀ, ਸਵਾ ਲੱਖ ਰੁਪਇਆ ਇੱਕ ਟਿਊਬਲ ਮਗਰ, ਜਿਹੜਾ ਅਕਾਲੀ ਦਲ ਨੇ ਮਾਫ ਕੀਤਾ। ਟਰੈਕਟਰਾਂ ਤੇ ਟੈਕਸ ਹੁੰਦਾ ਸੀ, ਉਹ ਵੀ ਮਾਫ ਕਰਤਾ। ਸਾਈਕਲ ਤੇ ਟੈਕਸ, ਤੁਸੀਂ ਹੈਰਾਨ ਰਹੇ ਹੋ, ਸਾਈਕਲ ਤੇ ਟੈਕਸ ਹੁੰਦਾ ਸੀ, ਕਾਂਗਰਸ ਨੇ ਲਾਇਆ ਸੀ, ਉਹ ਵੀ ਮਾਫ ਕੀਤਾ। ਮਾਮਲਾ ਮਾਫ ਕੀਤਾ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਜਿੱਥੇ ਫਸਲ ਵੇਚਦੇ ਹੋ, ਆ ਮੰਡੀਆਂ ਪਿੰਡਾਂ 'ਚ ਅਕਾਲੀ ਦਲ ਨੇ ਬਣਾਈਆਂ। ਪਹਿਲੇ ਐਮਐਸਪੀ ਨਹੀਂ ਹੁੰਦਾ ਸੀ ਪਹਿਲੇ, ਜਿਵੇਂ ਹੁਣ ਆਪਾਂ ਝੋਨਾ ਦੇ ਕਣ ਮੰਡੀ ਲੈ ਜਾਂਦੇ ਆ, ਪੂਰੇ ਦੇਸ਼ ਵਿੱਚ ਇਕੱਲਾ ਪੰਜਾਬ ਤੇ ਹਰਿਆਣੇ 'ਚ ਹੈ, ਹੋਰ ਕਿਤੇ ਨਹੀਂ ਹੈ। ਰਾਜਸਥਾਨ 'ਚ ਜਾ ਕੇ ਦੇਖੋ ਕੀ ਬੁਰਾ ਹਾਲ ਹੈ, ਯੂਪੀ ਜਾ ਕੇ ਦੇਖੋ। ਆ ਲਿਆਉਣ ਵਾਲਾ ਐਮਐਸਪੀ ਮੋਰਚਾ ਲਾ ਕੇ ਅਕਾਲੀ ਦਲ ਨੇ ਮਨਜ਼ੂਰ ਕਰਾਇਆ ਸੀ ਤੇ ਅਕਾਲੀ ਦਲ ਨੇ ਐਮਐਸਪੀ ਤੁਹਾਨੂੰ ਦਵਾਈ ਹੈ। ਅੱਜ ਦੀ ਤਰੀਕ ਨਾ, ਅੱਜ ਦਾ ਝੋਨਾ ਹੈ ਆਪਣਾ, ਮੈਨੂੰ ਲੱਗਦਾ ਤੇਈ ਸੌ ਰੁਪਇਆ ਕਿੰਨਾ ਪੀਆਈ ਤੇਈ ਸੌ ਪਝੱਤਰ। ਹਰਿਆਣੇ ਰਾਜਸਥਾਨ ਦੱਸਾਂ ਕਿੰਨੇ ਦਾ ਵਿਕਦਾ? ਉੱਥੇ ਐਮਐਸਪੀ ਹੈ ਨਹੀਂ, ਬਾਰਾਂ ਸੌ। ਵਪਾਰੀ ਕੀ ਕਰਦੇ ਆ, ਨਾਲ ਦੇ ਸਾਡੇ ਇਲਾਕੇ ਜਿਹੜੇ ਲੱਗਦੇ ਰਾਜਸਥਾਨ, ਉੱਥੋਂ ਲਿਆਉਂਦੇ ਆ ਟਰਾਲੀ ਭਰ ਕੇ, ਇੱਥੇ ਵੇਚੀ ਜਾਂਦੇ। ਇੱਥੇ ਤੇਈ ਸੌ ਪਝੱਤਰ ਮਿਲ ਜਾਂਦਾ, ਉੱਥੇ ਬਾਰਾਂ ਸੌ। ਦੇਖੋ ਫਰਕ। ਆ ਸਾਰਾ ਕੁਝ ਦਵਾਉਣ ਵਾਲਾ ਅਕਾਲੀ ਦਲ ਹੈ। ਜੇ ਹਿਸਾਬ ਲਾਈਏ ਪਿਛਲੇ ਸੱਠ ਸਾਲਾਂ ਦਾ, ਪੱਚੀ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਪੱਚੀ ਸਾਲ ਰਹੀ ਕਾਂਗਰਸ ਦੀ, ਬਾਕੀ ਆ ਮਲੰਗਾਂ ਦੀ ਜਿਹੜੀ ਅੱਜ ਕੱਲ੍ਹ ਹੈਗੀ। ਹੁਣ ਤੁਸੀਂ ਦੱਸ ਦਿਓ, ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ ਕਾਂਗਰਸ ਨੇ ਆ ਬਣਾਈ ਹੈ ਪੱਚੀ ਸਾਲਾਂ 'ਚ। ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇਖੋ, ਸਾਰਿਆਂ ਕੁਝ ਬਣਾਇਆ ਅਕਾਲੀ ਦਲ ਨੇ। ਤਰਨ ਤਾਰਨ ਸਾਹਿਬ ਦੇਖੋ, ਪੌਣੇ ਦੋ ਸੌ ਕਰੋੜ ਮੈਂ ਲਾ ਕੇ ਆ ਸ਼ਹਿਰ ਨੂੰ ਠੀਕ ਕੀਤਾ। ਹਲੇ ਬਹੁਤ ਕੰਮ ਕਰਨ ਵਾਲਾ ਹੈ, ਪਰ ਪਾਰਟੀ ਤਾਂ ਆਪਾਂ ਗਲਤੀ ਕਰ ਲਈ, ਦਸ ਸਾਲ ਆਪਾਂ ਪਿੱਛੇ ਚਲੇ ਗਏ। ਜਦੋਂ ਵੱਡੇ ਬਾਦਲ ਸਾਹਿਬ ਸੀ ਮੁੱਖ ਮੰਤਰੀ, ਉਦੋਂ ਆਪਾਂ ਪਹਿਲੇ ਜਾਂ ਦੋ ਨੰਬਰ ਤੇ ਸੀ ਪੂਰੇ ਹਿੰਦੁਸਤਾਨ ਸੂਬਾ, ਅੱਜ ਉੱਨੀ ਨੰਬਰ ਤੇ ਚਲੇ ਗਿਆ। ਆ ਕੇਜਰੀਵਾਲ ਜਦੋਂ ਤੋਂ ਆਇਆ, ਲੁੱਟਣ ਤੋਂ ਬਗੈਰ ਕੁਝ ਕੰਮ ਹੀ ਨਹੀਂ ਕਰਦੇ। ਤੁਹਾਡੀਆਂ ਜ਼ਮੀਨਾਂ ਖੋਣ ਖੋਣ ਖੋਹ ਲਈਆਂ ਸੀ ਇਹਨਾਂ ਨੇ ਇੱਕ ਲੱਖ ਏਕੜ, ਤੇ ਉਹਦੇ ਬਾਅਦ ਦੋ ਲੱਖ ਹੋਰ ਸੀ। ਆ ਤਾਂ ਅਕਾਲੀ ਦਲ ਨੇ ਮੋਰਚਾ ਰੱਖ ਕੇ ਰੋਕਿਆ। ਇਸ ਕਰਕੇ ਮੈਂ ਬੇਨਤੀ ਕਰਨਾ ਆ, ਬਚਾ ਲਓ ਪੰਜਾਬ। ਬਹੁਤ ਤਜਰਬੇ ਕਰ ਲਏ, ਇੱਕੋ ਇੱਕ ਪਾਰਟੀ ਹੈ ਜੋ ਤੁਹਾਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਆਈ, ਤੁਹਾਨੂੰ ਤੁਹਾਡੀ ਪਾਰਟੀ ਹੈ ਜਿਹੜੀ ਜਿਹਨੇ ਸਾਰਾ ਕੁਝ ਕੀਤਾ। ਜੇ ਆਪਾਂ ਨਾ ਗਲਤੀ ਕਰ ਲਈ ਫਿਰ ਤੋਂ, ਜੇ ਗਿਆਰਾਂ ਤਰੀਕ ਨੂੰ ਫਿਰ ਤੋਂ ਗਲਤੀ ਕਰ ਲਈ, ਆ ਇੰਨੇ ਚੰਮਲ ਜਾਣਗੇ ਇਹਨਾਂ ਨੇ ਇੱਕ ਸਾਲ ਤਾਂ ਜਿਉਣਾ, ਪਹਿਲਾਂ ਤਾਂ ਸਾਰਾ ਕੁਝ ਹੀ ਲੁੱਟ ਕੇ ਲੈ ਜਾਣਾ ਪੰਜਾਬ ਦਾ। ਤੁਸੀਂ ਸਾਨੂੰ ਵਾਪਸ ਲੈ ਕੇ ਆਓ, ਅਸੀਂ ਨਾਲ ਦੇ ਨਾਲ ਇਹਨਾਂ ਨੂੰ ਮਗਰ ਪੈ ਜਾਂਗੇ। ਅੱਜ ਫੌਜ ਨੂੰ ਤੁਸੀਂ ਇੰਨਾ ਕਮਜ਼ੋਰ ਕਰਤਾ ਤੁਸੀਂ ਅਕਾਲੀ ਦਲ ਨੂੰ ਕਿ ਸਭ ਤੋਂ ਵੱਡਾ ਨੁਕਸਾਨ ਆਪਣੀ ਕੌਮ ਤੇ ਹੋ ਗਿਆ। ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਲਿਆ। ਪਹਿਲੇ ਅਕਾਲੀ ਦਲ ਤਗੜਾ ਹੁੰਦਾ ਸੀ, ਕਿਸੇ ਨੂੰ ਹਿੰਮਤ ਨਹੀਂ ਸੀ। ਅੱਜ ਤੱਕ ਹਜ਼ੂਰ ਸਾਹਿਬ ਤੇ ਕਾਬਜ਼ ਹੋ ਗਏ। ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ, ਪਹਿਲੇ ਖਾਲਸਾ ਪੰਥ ਦਾ ਕੰਟਰੋਲ ਸੀ। ਤਖਤ ਪਟਨਾ ਸਾਹਿਬ ਤੇ ਵੀ ਕਾਬਜ਼ ਹੋ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਬਜ਼ਾ ਚ ਲੈ ਲਈ। ਐਸਜੀਪੀਸੀ ਥੋੜੀ ਤੋੜ ਕੇ ਹਰਿਆਣਾ ਕਮੇਟੀ ਬਣਾ ਦੀ, ਉੱਥੇ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡਾ ਬਚਿਆ ਕੀ ਹੈ? ਆ ਐਸਜੀਪੀਸੀ ਵੀ ਕਬਜ਼ਾ ਕਰਨ ਲੱਗੇ ਸੀ, ਮਸਾਂ ਬਚਾਈ ਹੈ, ਜਾਂ ਵੀ ਕਬਜ਼ਾ ਕਰ ਲੈਂਦੇ ਫਿਰ ਤੁਹਾਨੂੰ ਤੁਹਾਨੂੰ ਤਾਂ ਫਿਰ ਉਹਨਾਂ ਨੇ ਦੱਸਣਾ ਸੀ ਕਿ ਕਿਵੇਂ ਪਾਠ ਕਰਨਾ ਹੈ, ਕੀ ਮਰਿਆਦਾ ਹੈ।
ਬੇਨਤੀ ਕਰਦਾ, ਐਵੇਂ ਗੱਲਾਂ 'ਚ ਨਾ ਆਇਆ ਕਰੋ। ਜਿਹੜਾ ਆਉਂਦਾ ਆਪਾਂ ਸਮਝੇ ਇੱਕ ਮੌਕਾ ਦੇ ਦਿਓ, ਆਹ ਬੜਾ ਆਪਣਾ ਪੰਥਕ ਹੈ। ਪੰਥਕ ਦੀ ਡੈਫੀਨੇਸ਼ਨ ਦੀ ਆਵਾਜ਼, ਪੰਥ ਦੀ ਜਾਨ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ। ਆਪਾਂ ਕੋਈ ਇੱਕ ਦਿਨ ਪਹਿਲੇ ਆ ਜਾਂਦਾ ਬਾਹਰੋਂ, ਆਪਾਂ ਸੋਚਣ ਲੱਗ ਜਾਂਦੇ ਪਤਾ ਨਹੀਂ ਕਿਵੇਂ ਆ, ਉਹਦਾ ਪਿਛੋਕੜ ਦੇਖਦੇ ਨਹੀਂ। ਆ ਝਾੜੂ ਵਾਲੇ ਆਏ ਸੀ ਕਿ ਕਿਸੇ ਦਾ ਪਿਛੋਕੜ ਨਹੀਂ ਪਤਾ ਸੀ, ਕੇਜਰੀਵਾਲ ਕੇਜਰੀਵਾਲ ਮੌਕਾ ਦਿਓ, ਦੇਖ ਕੇ ਦੇਖ ਲੈਣਾ ਆਪਾਂ ਕਿੱਥੇ ਪਹੁੰਚ ਗਏ, ਦਸ ਸਾਲ ਪਿੱਛੇ ਚਲੇ ਗਏ। ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ, ਆ ਗਿਆਰਾਂ ਤਰੀਕ ਨੂੰ ਦੇਖੋ ਪਰਿਵਾਰ ਬੀਬੀ ਜੀ ਦਾ, ਇੱਕ ਪਾਸੇ ਉਹ ਹੈ ਆ ਹਰਮੀਤ, ਹਰਮੀਤ ਸੋਚਦਾ ਕਿ ਮੈਂ ਧੱਕੇ ਕਰਕੇ ਜਿੱਤੂਗਾ। ਆ ਜਿਹੜੇ ਕਹਿੰਦੇ ਸੀ ਕਿ ਸੋਢੀਏ ਨੇ ਕਿਹਾ ਸੀ ਭਾਵੇਂ ਛਿੱਤਰ ਮਾਰਨੇ ਪਏ, ਭਾਵੇਂ ਕੁੱਟਣਾ ਪਏ, ਅਸੀਂ ਵੋਟਾਂ ਨਾਲ ਅਸੀਂ ਵੋਟ ਨਹੀਂ ਪੈਣਾ, ਅਸੀਂ ਜਿੱਤਾਂਗੇ ਜਿੱਤਾਂਗੇ। ਮੈਂ ਕਿਹਾ ਜ਼ੋਰ ਲਾ ਲਾ ਹੁਣ, ਹੁਣ ਤਾਂ ਇੱਜ਼ਤ ਦਾ ਸਵਾਲ ਬਣ ਗਿਆ ਪਿੰਡ ਵਾਲਿਓ। ਝਾੜੂ ਵਾਲਿਆਂ ਨੇ ਉੱਥੇ ਖੜਨਾ ਚਾਹੀਦਾ ਇੱਥੇ।
ਬੋਲੇ ਸੋ ਨਿਹਾਲ।
ਹੁਣ ਤਾਂ ਡਟ ਕੇ ਤੁਸੀਂ ਘਰ ਘਰ ਜਾ ਕੇ, ਜੇ ਪਹਿਲੇ ਚਾਰ ਸੌ ਵਧਾਉਣੀ ਸੀ ਇੱਕ ਤੋਂ ਸੱਤ ਸੌ ਵਧਾਓ, ਦੇਖੀ ਜਾਊਗੀ ਹੁਣ ਪਤਾ ਲੱਗ ਜਾਊ ਉਹਨਾਂ ਨੂੰ। ਸੱਤ ਸੌ ਫਿਰ, ਫਿਰ ਨੌ ਸੌ ਕਰ ਦਿਓ, ਖਿੱਚ ਦਿਓ। ਹੁਣ ਤਾਂ ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਮੇਰੀ ਹੈ, ਨਹੀਂ ਅੱਜ ਵੀ ਤੇ ਪੰਜ ਥੋੜੀ ਦੇਖਿਓ ਥੋੜੀ ਦਿਨਾਂ ਚ, ਥੋੜੇ ਘੰਟਿਆਂ ਚ। ਸੋ ਮੈਂ ਜਿਹੜਾ ਕਹਿਣਾ ਆਇਆ, ਆਹ ਬੇਬੀ ਦੇਖੋ, ਆ ਉਹ ਪਰਿਵਾਰ ਹੈ ਜਿਹਨੇ ਕੁਰਬਾਨੀ ਦਿੱਤੀ ਹੈ। ਇਹਨਾਂ ਨੂੰ ਲੋੜ ਨਹੀਂ ਸੀ, ਪਰ ਇਹਨਾਂ ਦੇ ਜਜ਼ਬਾਤ ਦੇਖੋ। ਜੇ ਦਰਬਾਰ ਜਦੋਂ ਕਾਂਗਰਸੀਆਂ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕ ਤੋਂ ਭੇਜੇ, ਉੱਥੇ ਗੋਲੇ ਮਾਰੇ ਦਰਬਾਰ ਸਾਹਿਬ ਤੇ, ਇਹਨਾਂ ਦੇ ਪਤੀ ਫੌਜ ਵਿੱਚ ਸੀ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋਏ। ਇਹਨਾਂ ਦੇ ਨਾਲ ਦੇ ਜਿੰਨੇ ਸਿੰਘ ਸੀ ਸਾਰਿਆਂ ਨੇ ਆਪਣੀਆਂ ਬੰਦੂਕਾਂ ਚੱਕੀਆਂ ਫੌਜ ਵਿੱਚੋਂ ਤੇ ਉਹਨਾਂ ਨੇ ਜਾ ਕੇ ਕਿਹਾ ਕਿ ਅਸੀਂ ਆਪਣੇ ਗੁਰੂ ਘਰ ਦੀ ਰੱਖਿਆ ਕਰਨ ਵਾਸਤੇ ਆਏ ਹਾਂ। ਉਹਨੂੰ ਰਾਹ 'ਚ ਘੇਰਾ ਪੈ ਗਿਆ ਇਹਨਾਂ ਨੂੰ, ਕਈ ਸ਼ਹੀਦ ਹੋ ਗਏ ਸਿੰਘ, ਕਈਆਂ ਨੂੰ ਸੱਤ ਸੱਤ ਸਾਲ ਕੱਟ ਕੇ ਆਏ ਆ। ਆ ਵੀ ਚੁੱਪ ਰਹਿ ਸਕਦੇ ਸੀ, ਜੇ ਚੁੱਪ ਰਹਿੰਦੇ ਅੱਜ ਬ੍ਰਿਗੇਡੀਅਰ ਰਿਟਾਇਰ ਹੋਣਾ ਸੀ, ਕੋਈ ਕਰਨਲ ਬ੍ਰਿਗੇਡੀਅਰ ਜਨਰਲ ਹੋਣੇ ਸੀ, ਪਰ ਨਹੀਂ, ਇਹਨਾਂ ਵਾਸਤੇ ਉਹ ਲੋੜ ਨਹੀਂ ਸੀ, ਉਹਨਾਂ ਵਾਸਤੇ ਆਪਣੀ ਗੁਰੂ ਘਰ ਸੀ। ਤੇ ਦੂਜੇ ਪਾਸੇ ਆਇਆ ਕੀ ਹੈ ਹਰਮੀਤ ਵਰਗੇ ਗੱਦਾਰ, ਜਿਹੜੀ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਗਿਆ, ਸੋਚਦਾ ਸੀ ਕਿ ਅਕਾਲੀ ਦਲ ਖਤਮ ਹੋ ਗਿਆ ਤੇ ਆਪਾਂ ਕੋਈ ਗੱਲ ਨਹੀਂ ਸਾਲ ਕੁ ਆਪਾਂ ਲੁੱਟੀਏ, ਥੋੜੇ ਪੈਸੇ ਪੂਸੇ ਕਮਾਈਏ। ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਸਕਦਾ ਕਿਸੇ ਦਾ ਨਹੀਂ ਹੈ।
ਇਸ ਕਰਕੇ ਮਾਝੀ ਵਾਲੋ, ਤੁਹਾਨੂੰ ਤੁਸੀਂ ਤਾਂ ਬੜੇ ਦਲੇਰ ਬੰਦੇ ਹੋ ਤੇ ਹੁਣ ਆਪਾਂ ਇਲੈਕਸ਼ਨ ਜਿੱਤਣਾ ਹੀ ਜਿੱਤਣਾ। ਮੈਂ ਕੇਜਰੀਵਾਲ ਨੂੰ ਕਹਿਣਾ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਾ ਹੁਣ ਭਗਵੰਤ ਮਾਨਾ, ਜਿੰਨੇ ਮਰਜ਼ੀ ਪਰਚੇ ਦੇ ਦੇ, ਸਾਰੇ ਤਿਆਰ ਹੈ। ਮੈਂ ਤਾਂ ਅੱਜ ਗਿਆ ਸੀ ਮੈਂ ਇਲੈਕਸ਼ਨ ਨੂੰ ਸਾਰਿਆਂ ਦੇ, ਮੈਂ ਲੇਟ ਤਾਂ ਹੋਏ ਸੀ, ਧਰਨੇ ਧੁਰਨੇ ਦੇ ਕੇ ਆਏ ਆ, ਉੱਥੇ ਜਾ ਕੇ ਆਏ। ਮੈਂ ਕਿਹਾ ਹੁਣ ਚਾਅ ਲਾ ਲਓ ਆਪਣਾ ਪੁਲਿਸ ਦਾ, ਜਿੰਨਾ ਮਰਜ਼ੀ ਲਾ ਲਓ, ਹੁਣ ਤਾਂ ਪੰਜਾਬ ਤਰਨ ਤਾਰਨ ਵਾਲੇ ਨਹੀਂ ਛੱਡਣਗੇ।
ਬੋਲੇ ਸੋ ਨਿਹਾਲ।
ਬੀਬੀ ਜੀ, ਹੁਣ ਤੁਸੀਂ ਜ਼ਿੰਮੇਵਾਰੀ ਸੰਭਾਲੋ, ਹਾਂ, ਪਰਵਾਹ ਨਾ ਕਰਿਓ।